ਚੰਗੀ ਮਾਂ ਦੀ ਪਰਿਭਾਸ਼ਾ ਇਹੀ ਆਸੇ-ਪਾਸੇ ਸੁਣਨ ਨੂੰ ਮਿਲਦੀ ਹੈ। ਜਦੋਂ ਵੀ ਆਲੇ ਦੁਆਲੇ ਮਾਵਾਂ ਇਕੱਠੀਆਂ ਹੁੰਦੀਆਂ ਤਾਂ ਮੈਂ ਉਹਨਾਂ ਨੂੰ ਇਹੀ ਕਹਿੰਦੇ ਸੁਣਦੀ ਹਾਂ ਕਿ ਮੈਨੂੰ ਤਾਂ ਕੱਲ੍ਹ ਰੋਟੀ ਖਾਣ ਦੀ ਵੀ ਵਿਹਲ ਨਹੀਂ ਲੱਗੀ, ਟਾਈਮ ਹੀ ਨਹੀਂ ਲੱਗਿਆ ਸਾਰਾ ਦਿਨ, ਮੇਰੇ ਕੋਲੇ ਤੇ ਆਪਦੇ ਲਈ ਕੋਈ ਟਾਈਮ ਹੀ ਨਹੀਂ ਆ। ਤੇ ਕਿਉਂਕਿ ਇੱਥੇ ਮਾਵਾਂ ਜਿਹੜੀਆਂ ਘਰ ਦਾ ਕੰਮ ਵੀ ਕਰ ਰਹੀਆਂ, ਬਾਹਰ ਵੀ ਕੰਮ ਕਰ ਰਹੀਆਂ, ਬੱਚਿਆਂ ਨੂੰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ 'ਚ ਵੀ ਲੈ ਕੇ ਜਾ ਰਹੀਆਂ ਤੇ ਪਰਿਵਾਰ ਦੀ ਸਾਂਭ ਸੰਭਾਲ ਵੀ ਕਰ ਰਹੀਆਂ। ਸੋ ਸਾਡੇ ਆਲੇ ਦੁਆਲੇ ਜਦੋਂ ਜਿਹੜੀਆਂ ਮਦਰਸ ਨੇ ਉਹ ਇਸ ਗੱਲ ਦੇ ਵਿੱਚ ਪ੍ਰਾਊਡ ਫੀਲ ਕਰਦੀਆਂ ਕਿ ਮੈਨੂੰ ਰੋਟੀ ਖਾਣ ਦਾ ਟਾਈਮ ਹੀ ਨਹੀਂ ਲੱਗਿਆ, ਮੈਂ ਤਾਂ ਕੱਲ੍ਹ ਰੋਟੀ ਵੀ ਇੰਨੀ ਲੇਟ ਖਾਧੀ ਆ। ਤੇ ਉਹ ਇਹ ਪਰਿਭਾਸ਼ਾ ਕਿਹਨੇ ਬਣਾਈ ਹੈ ਚੰਗੀ ਮਾਂ ਦੀ? ਕਿਹਨੂੰ ਸੁੱਖ ਮਿਲ ਰਿਹਾ ਇਹਦੇ ਨਾਲ? ਤੇ ਕਿਉਂ ਨਹੀਂ ਆ ਇੱਕ ਮਦਰ ਕੋਲੇ ਟਾਈਮ? ਉਹਨੇ ਆਪਣੇ ਆਪ ਨੂੰ ਇੰਨਾ ਪਿੱਛੇ ਕਿਵੇਂ ਸਿੱਟਤਾ? ਸੋ ਅਸੀਂ ਜਿਹੜੀ ਚੰਗੀ ਮਦਰ ਦੀ ਡੈਫੀਨੇਸ਼ਨ ਇਹੀ ਵੇਖਦੇ ਹਾਂ ਕਿ ਉਹਨਾਂ ਨੇ ਆਪਣੀਆਂ ਖੁਸ਼ੀਆਂ ਵਾਰਤੀਆਂ, ਉਹਨਾਂ ਨੇ ਆਪਣਾ ਆਪ ਬਿਲਕੁਲ ਤਿਆਗਤਾ। ਤੇ ਹੋ ਸਕਦਾ ਕਿ ਬਹੁਤ ਸਾਰੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਨਾ ਵੀ ਹੋਵੋ, ਪਰ ਇਹ ਕਿੱਥੋਂ ਤੱਕ ਜਾਇਜ਼ ਹੈ? ਤੇ ਇਸ ਚੀਜ਼ ਨੂੰ ਅੱਜ ਦੇ ਜ਼ਮਾਨੇ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਬਦਲਣ ਦੀ ਲੋੜ ਹੈ, ਕਿਉਂਕਿ ਜਦੋਂ ਮਦਰਸ ਕੋਲ ਆਪਣੇ ਲਈ ਟਾਈਮ ਨਹੀਂ ਆ, ਜਦੋਂ ਅਸੀਂ ਆਪ ਹੀ ਫੁੱਲਫਿਲਡ ਨਹੀਂ ਹੈਗੇ, ਅਸੀਂ ਅੰਦਰੋਂ ਭਰੇ ਹੋਏ ਨਹੀਂ ਹੈਗੇ। ਸੋ ਇਸ ਤਰ੍ਹਾਂ ਅਸੀਂ ਕੰਮ ਕਰਦੇ ਕਰਦੇ ਆਪਣਾ ਖਿਆਲ ਨਾ ਰੱਖਦੇ ਹੋਏ ਫਿਰ ਐਗਜ਼ੌਸਟਡ ਹੁੰਦੇ ਹਾਂ, ਟਾਇਰਡ ਵੀ ਹੁੰਦੇ ਹਾਂ। ਤੇ ਮੋਸਟ ਆਫ the time ਇਹ ਵੀ ਸਾਨੂੰ ਆਮ ਹੀ ਸੁਣਨ ਨੂੰ ਮਿਲਦਾ ਕਿ ਜਿਹੜਾ ਗੁੱਸਾ ਹੈਗਾ ਉਹ ਬੱਚਿਆਂ ਤੇ ਨਿਕਲ ਗਿਆ, ਤੇ ਫਿਰ ਸਾਨੂੰ ਗਿਲਟੀ ਵੀ ਮਹਿਸੂਸ ਹੁੰਦੀ ਹੈ। ਤੇ ਇੱਥੋਂ ਤੱਕ ਪਹੁੰਚਣ ਦੀ ਬਜਾਏ ਅਸੀਂ ਕੀ ਬਦਲਾਅ ਕਰੀਏ? What do we need to change? How to create time for yourself? ਤੁਸੀਂ ਆਪਣੇ ਆਪ ਲਈ ਟਾਈਮ ਕਿਵੇਂ ਬਣਾਉਣਾ, ਤੇ ਇਹਦੀ ਗੱਲ ਕਰਦੇ ਹਾਂ। ਸੋ ਜਦੋਂ ਮਦਰਸ ਐਗਜ਼ੌਸਟਡ ਹੁੰਦੀਆਂ, ਟਾਇਰਡ ਹੁੰਦੀਆਂ, ਤਾਂ ਬੱਚਿਆਂ ਨੂੰ ਕੀ ਮਹਿਸੂਸ ਹੁੰਦਾ? ਬੱਚੇ ਆ ਜਿਹੜੇ ਬਹੁਤ ਕੀਨ ਅਬਜ਼ਰਵਰ ਨੇ, ਉਹਨਾਂ ਨੂੰ ਇਹ ਲੱਗਦਾ ਕਿ ਜਿਹੜੀ ਸਾਡੀ ਮਾਂ ਉਹ ਸਾਨੂੰ ਬਿਲਕੁਲ ਪਿਆਰ ਨਹੀਂ ਕਰਦੀ। ਪਰ ਹੁੰਦਾ ਅਕਸਰ ਇਸ ਤੋਂ ਉਲਟ ਹੈ, ਕਿਉਂਕਿ ਬੀਇੰਗ ਅ ਮਦਰ, ਮਾਂ ਹੋਣਾ ਇੱਕ ਬਹੁਤ ਪਿਆਰਾ ਅਹਿਸਾਸ ਹੈ ਤੇ ਕੁਦਰਤ ਨੇ ਉਹ ਚੀਜ਼ਾਂ ਸਾਨੂੰ ਨੈਚੁਰਲੀ ਦਿੱਤੀਆਂ ਹੋਈਆਂ ਕਿ ਸਾਂਭ ਸੰਭਾਲ ਕਰਨੀ, ਬੀਇੰਗ ਕੇਅਰਿੰਗ, ਲਵਿੰਗ ਤੇ ਬੀਇੰਗ ਕਾਈਂਡ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਔਰਤ ਦੇ ਵਿੱਚ ਕੁਦਰਤੀ ਤੌਰ ਤੇ ਨੇ, ਤੇ ਜਦੋਂ ਅਸੀਂ ਉਹ ਚੀਜ਼ਾਂ ਓਵਰਲੀ ਕਰ ਦਿੰਦੇ ਹਾਂ ਤਾਂ ਫਿਰ ਅਸੀਂ ਅੰਦਰੋਂ ਜਿਹੜਾ ਹੈ ਬਿਲਕੁਲ ਖਾਲੀ ਹੋ ਜਾਂਦੇ ਹਾਂ, ਸਾਡੇ ਕੋਲ ਆਪਣੇ ਆਪ ਲਈ ਐਨਰਜੀ ਨਹੀਂ ਹੁੰਦੀ। ਤੇ ਹੁਣ ਇਹ ਨਾ ਆਪਾਂ ਇੱਕ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਜਹਾਜ਼ 'ਚ ਟਰੈਵਲ ਕਰ ਰਹੇ ਹੁੰਦੇ ਹਾਂ, ਉਦੋਂ ਕੀ ਹੁੰਦਾ ਕਿ ਉੱਥੇ ਉਹ ਪਹਿਲਾਂ ਸਾਨੂੰ ਇੱਕ ਡੈਮੋ ਦਿੰਦੇ ਆ ਕਿ ਜਿਹੜਾ ਇਹ ਮਾਸਕ ਹੈ ਆਕਸੀਜਨ ਵਾਲਾ, ਇਹ ਤੁਸੀਂ ਪਹਿਲਾਂ ਆਪ ਲਾਉਣਾ, ਫਿਰ ਕਿਸੇ ਦੇ ਹੋਰ ਲਾਉਣਾ। ਤੇ ਜੇ ਸਾਡੇ ਕੋਲੇ ਆਪਦੇ ਕੋਲੇ ਆਕਸੀਜਨ ਹੈਗੀ ਆ, ਅਸੀਂ ਆਪ ਸਾਡੇ ਸਾਹ ਚੱਲਦੇ ਨੇ, ਫਿਰ ਅਸੀਂ ਕਿਸੇ ਹੋਰ ਦੀ ਜਾਨ ਬਚਾ ਸਕਦੇ ਹਾਂ। ਪਰ ਅਸਲ ਲਾਈਫ ਦੇ ਵਿੱਚ ਤਾਂ ਆਪਾਂ ਇਦੋਂ ਬਿਲਕੁਲ ਉਲਟ ਕਰ ਰਹੇ ਹਾਂ। ਅਸੀਂ ਆਪਣਾ ਤਾਂ ਆਕਸੀਜਨ ਦਾ ਮਾਸਕ ਲਾਇਆ ਹੀ ਨਹੀਂ ਹੋਇਆ ਤੇ ਬਸ ਭੱਜ ਭੱਜ ਕੇ ਉਹ ਦੂਜਿਆਂ ਦੇ ਆਕਸੀਜਨ ਮਾਸਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਟਾਈਮ ਆਪਣੇ ਆਪ ਨਾਲ ਜਿਹੜਾ ਬਣਾਉਣਾ ਗਾ, ਇਹਦੇ ਲਈ ਮੈਨੂੰ ਸਾਰਿਆਂ ਤੋਂ ਵਧੀਆ ਐਗਜ਼ਾਮਪਲ ਇਹ ਲੱਗਦੀ ਹੁੰਦੀ ਆ ਕਿ ਜਿਵੇਂ ਅਸੀਂ ਡਾਕਟਰ ਦੀ ਅਪਾਇੰਟਮੈਂਟ ਬਣਾ ਲੈਂਦੇ ਹਾਂ, ਠੀਕ ਹੈ, ਜੇ ਉਹ ਕੈਂਸਲ ਵੀ ਕਰਨੀ ਹੁੰਦੀ ਆ, ਸਾਨੂੰ ਕਈ ਵਾਰੀ ਫੀਸ ਵੀ ਪੇ ਕਰਨੀ ਪੈਂਦੀ ਆ। ਅਸੀਂ ਕਿਤੇ ਜਾਣਾ, ਅਸੀਂ ਉਹ ਟਰੈਵਲ ਦੀ ਟਿਕਟ ਬੁੱਕ ਕਰ ਲਈ ਆ, ਅਸੀਂ ਬਾਕੀ ਸਾਰਾ ਕੁਛ ਸਮੇਟ ਕੇ ਉੱਥੇ ਜਾਵਾਂਗੇ ਉਸ ਟਾਈਮ 'ਤੇ, ਤੇ ਫਿਰ ਅਸੀਂ ਆਪਣੇ ਆਪ ਲਈ ਟਾਈਮ ਕਿਉਂ ਨਹੀਂ ਕੱਢ ਸਕਦੇ? ਸਪੈਸ਼ਲੀ ਚਾਹੇ ਦਸ ਮਿੰਟ ਹੀ ਕੱਢੋ ਤੁਸੀਂ, ਉਹ ਸਵੇਰ ਦਾ ਟਾਈਮ ਹੋ ਸਕਦਾ ਹੈ, ਸ਼ਾਮ ਦਾ ਟਾਈਮ ਹੋ ਸਕਦਾ, ਦੁਪਹਿਰ ਦਾ ਹੋ ਸਕਦਾ, ਉਹ ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲੇ ਉਹ ਦਸ ਮਿੰਟ ਕਦੋਂ ਹੋਣਗੇ। ਚਾਹੇ ਉਹ ਤੁਸੀਂ ਮਾਰਨਿੰਗ 'ਚ ਆਰਾਮ ਨਾਲ ਬਹਿ ਕੇ ਚਾਹ ਦਾ ਕੱਪ ਪੀਣਾ ਜਾਂ ਤੁਸੀਂ ਆਰਾਮ ਨਾਲ ਆਪਣਾ ਜਿਹੜਾ ਫੂਡ ਖਾਣਾ ਹੈ, ਤੇ ਜਾਂ ਹੋਰ ਕਿਹੜੀਆਂ ਐਕਟੀਵਿਟੀਜ਼ ਨੇ ਜਿਹੜੀਆਂ ਤੁਹਾਨੂੰ ਖੁਸ਼ੀ ਦਿੰਦੀਆਂ, ਕਿ ਉਹ ਰੀਡਿੰਗ ਹੈ, ਸਿੰਗਿੰਗ ਹੈ, ਰਾਈਟਿੰਗ ਹੈ, ਡਾਂਸਿੰਗ ਹੈ, ਤੇ ਜਾਂ ਕੁਛ ਕੋਈ ਹੋਰ ਕ੍ਰੀਏਟਿਵ ਆਰਟਸ ਐਂਡ ਕਰਾਫਟਸ ਨੇ, ਕੋਈ ਸਿਲਾਈ ਕਢਾਈ ਹੋ ਸਕਦੀ ਆ, ਗਾਰਡਨਿੰਗ ਹੋ ਸਕਦੀ ਆ, ਤੇ ਵਾਕਿੰਗ ਹੋ ਸਕਦੀ ਆ, ਹਾਈਕਿੰਗ ਹੋ ਸਕਦੀ ਆ, ਜਿਮ ਜਾਣਾ ਹੋ ਸਕਦਾ, ਯੋਗਾ, ਮੈਡੀਟੇਸ਼ਨ ਹੈ। ਉਹ ਕੀ ਸੀ ਜੋ ਤੁਸੀਂ ਕਰਦੇ ਸੀ ਜਾਂ ਹੁਣ ਜਦੋਂ ਤੁਸੀਂ ਕਰਦੇ ਹੋ ਤੁਹਾਡਾ ਦਿਮਾਗ ਉਹਦੇ ਨਾਲ ਰਿਲੈਕਸ ਹੁੰਦਾ ਤੇ ਤੁਹਾਨੂੰ ਲੱਗਦਾ ਕਿ ਹਾਂ, ਹੁਣ ਮੈਨੂੰ ਸੁੱਖ ਦਾ ਸਾਹ ਆ ਗਿਆ। ਸੋ ਆਪਣੀ ਉਹ ਐਕਟੀਵਿਟੀ ਤੁਸੀਂ ਲੱਭੋ ਤੇ ਉਹਦੇ ਲਈ ਇੱਦਾਂ ਹੀ ਟਾਈਮ ਬਣਾ ਲਓ ਜਿਵੇਂ ਡਾਕਟਰ ਦਾ ਟਾਈਮ ਬਣਾਇਆ ਹੁੰਦਾ ਨਾ ਅਸੀਂ। ਕਿਉਂਕਿ ਜੇਕਰ ਕੋਈ ਸਾਨੂੰ ਇਸ ਤਰ੍ਹਾਂ ਦੀ ਬਿਮਾਰੀ ਲੱਗ ਜਾਂਦੀ ਆ ਜਿੱਥੇ ਸਾਡੀ ਜਾਨ ਨੂੰ ਖਤਰਾ ਹੋਵੇ, ਤੇ ਉਦੋਂ ਜਦੋਂ ਸਾਨੂੰ ਡਾਕਟਰ ਕਹਿ ਦਿੰਦਾ ਕਿ ਹੁਣ ਤੁਹਾਨੂੰ ਆਹ ਪ੍ਰੀਕੌਸ਼ਨ ਲੈਣੀ ਪੈਣੀ ਆ, ਤੁਹਾਨੂੰ ਆਹ ਐਕਸਰਸਾਈਜ਼ ਕਰਨੀ ਪੈਣੀ ਆ ਜਾਂ ਤੁਹਾਨੂੰ ਆਹ ਮੈਡੀਸਨ ਲੈਣੀ ਪੈਣੀ ਆ, ਫਿਰ ਅਸੀਂ ਕਿਵੇਂ ਸਾਰਾ ਕੁਛ ਕਰਦੇ ਹਾਂ।
ਸੋ ਬਿਹਤਰ ਇਹੀ ਹੈ ਕਿ ਅਸੀਂ ਪਹਿਲਾਂ ਹੀ ਆਪਣੇ ਆਪ ਲਈ ਟਾਈਮ ਬਣਾਈਏ ਤੇ ਸਪੈਸ਼ਲੀ ਮਦਰਸ, ਜਦੋਂ ਨਾ ਸਾਡੇ ਬੱਚੇ ਸਾਨੂੰ ਇਹ ਚੀਜ਼ਾਂ ਕਰਦੇ ਵੇਖਦੇ ਆ, ਉਹ ਆਟੋਮੈਟਿਕਲੀ ਸਿੱਖ ਜਾਂਦੇ ਆ। ਤੇ ਅਸੀਂ ਇਹ ਤਬਦੀਲੀ ਆਪਣੇ ਆਪ 'ਚ ਹੀ ਨਹੀਂ ਲੈ ਕੇ ਆ ਰਹੇ, ਨਾਲ ਦੀ ਨਾਲ ਅਸੀਂ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨੇ ਆਟੋਮੈਟਿਕਲੀ ਇਹ ਚੀਜ਼ ਪਿਕ ਕਰ ਲੈਣੀ ਆ। ਸੋ ਮੈਂ ਜਦੋਂ ਬੜੇ ਸਟ੍ਰੈਸ ਦੇ ਵਿੱਚੋਂ ਨਿਕਲ ਰਹੀ ਸੀ, ਜਦੋਂ ਮੈਨੂੰ ਆਪਣੀ ਲਾਈਫ 'ਚ ਕੁਛ ਪਤਾ ਨਹੀਂ ਸੀ ਲੱਗਦਾ ਵੀ ਮੈਂ ਕੀ ਕਰਾਂ, ਮੈਂ ਵੀ ਫਰਸਟ੍ਰੇਟ ਹੁੰਦੀ ਰਹੀ ਹਾਂ। ਹਾਲੇ ਵੀ ਕਈ ਵਾਰੀ ਅਸੀਂ ਇੱਦਾਂ ਦੀਆਂ ਸਿਚੁਏਸ਼ਨਸ ਦੇ ਵਿੱਚੋਂ ਲੰਘਦੇ ਹਾਂ। ਤੇ ਇੱਕ ਜਿਹੜੀ ਸਾਡੀ ਸੈਲਫ ਟਾਕ ਹੈ, ਉਹ ਬਹੁਤ ਪੋਜ਼ੀਟਿਵ ਹੋਣੀ ਚਾਹੀਦੀ ਆ। ਤੇ ਮੈਂ ਆਪਣੇ ਆਪ ਲਈ ਟਾਈਮ ਉਦੋਂ ਵੀ ਕੱਢਦੀ ਰਹੀ ਹਾਂ। ਸੋ ਇਹਦੀ ਇੱਕ ਐਗਜ਼ਾਮਪਲ ਕਿ ਬੱਚਿਆਂ 'ਤੇ ਕੀ ਅਸਰ ਹੁੰਦਾ। ਮੇਰੀ ਬੇਟੀ ਸ਼ਾਇਦ ਗ੍ਰੇਡ ਫੋਰ 'ਚ ਹੋਣੀ ਆ ਤੇ ਉਹਨੇ ਨਾ ਆਹ ਪੇਂਟਿੰਗ ਬਣਾਈ ਸੀਗੀ। ਇਹ ਪੇਂਟਿੰਗ 'ਤੇ ਉਹਨੇ ਜਿਹੜੀਆਂ ਚੀਜ਼ਾਂ ਲਿਖੀਆਂ, ਇਹ ਮੈਨੂੰ ਅੱਜ ਤੱਕ ਇਨਸਪਾਇਰ ਕਰਦੀਆਂ। ਉਹਨੇ ਇਹਦੇ 'ਤੇ ਸਮਾਈਲ ਲਿਖਿਆ, ਬਲੀਵ ਲਿਖਿਆ, ਇੰਟੈਲੀਜੈਂਸੀ ਲਿਖਿਆ, ਪੋਜ਼ੀਟਿਵਿਟੀ ਲਿਖਿਆ, ਲਵ ਲਿਖਿਆ, ਟੈਲੈਂਟਡ ਲਿਖਿਆ, ਬੇਕਿੰਗ ਹੈਲਥੀ ਲਿਖਿਆ, ਮਦਰ ਲਿਖਿਆ, ਹੈ ਨਾ, ਬ੍ਰਾਇਨ ਟ੍ਰੇਸੀ ਲਿਖਿਆ, ਟਰਸਟਵਰਦੀ ਲਿਖਿਆ, ਫਲਾਵਰਸ ਲਿਖਿਆ। ਤੇ ਉਹ ਮੈਂ ਸ਼ੁਰੂ ਤੋਂ ਜਿਵੇਂ ਗੱਲ ਕਰਦੀ ਸੀਗੀ ਕਿ ਮੈਂ ਨਾ ਸੈਲਫ ਹੈਲਪ ਦੀਆਂ ਜਾਂ ਬੁੱਕਸ ਪੜ੍ਹਦੀ ਸੀ ਜਾਂ ਆਡੀਓ ਸੀਡੀਜ਼ ਮੈਂ ਉਦੋਂ ਵੀ ਸੁਣਦੀ ਰਹਿੰਦੀ ਸੀ। ਤੇ ਉਹ ਬੱਚੇ ਉਹ ਚੀਜ਼ ਨੂੰ ਕਿਵੇਂ ਅਬਜ਼ਰਵ ਕਰ ਲੈਂਦੇ ਆ, ਆਟੋਮੈਟਿਕਲੀ ਉਹਨਾਂ ਕੋਲੇ ਇਹ ਚੀਜ਼ ਆ ਜਾਂਦੀ ਹੈ। ਤੇ ਇਹ ਜਿਹੜੀ ਪੇਂਟਿੰਗ ਆ, ਇਹ ਮੈਨੂੰ ਅੱਜ ਤੱਕ ਇਨਸਪਾਇਰ ਕਰਦੀ ਆ। ਮੈਂ ਇਹਨੂੰ ਗਾਹੇ ਬਗਾਹੇ ਦੇਖਦੀ ਰਹਿੰਦੀ ਹਾਂ, ਸਾਹਮਣੇ ਰੱਖਦੀ ਹਾਂ। ਤੇ ਜਦੋਂ ਉਸ ਟਾਈਮ 'ਤੇ ਉਹਨੇ ਮੇਰੇ ਸਾਹਮਣੇ ਆਹ ਚੀਜ਼ ਲਿਆ ਕੇ ਰੱਖੀ ਸੀ, ਤਾਂ ਮੈਨੂੰ ਇੰਨੀ ਖੁਸ਼ੀ ਹੋਈ ਸੀਗੀ ਕਿ ਕਿ ਮੈਂ ਸਹੀ ਦਿਸ਼ਾ 'ਚ ਜਾ ਰਹੀ ਹਾਂ, ਮੈਂ ਕੁਛ ਚੰਗਾ ਕਰ ਰਹੀ ਹਾਂ ਜਿਹੜਾ ਕਿ ਮੇਰੇ ਬੱਚੇ ਮੇਰੇ ਤੋਂ ਲੈ ਰਹੇ ਆ। ਸੋ ਇਹ ਸਾਰਿਆਂ ਤੋਂ ਵਧੀਆ ਰੀਅਲ ਲਾਈਫ ਦੀ ਐਗਜ਼ਾਮਪਲ ਇਹੀ ਹੈ। ਤੇ ਬਾਕੀ ਜੇ ਅਸੀਂ ਤਬਦੀਲੀ ਲੈ ਕੇ ਆਉਣ ਦੀ ਗੱਲ ਕਰ ਰਹੇ ਹਾਂ, ਤੇ ਡੈਫੀਨੇਟਲੀ ਸਾਨੂੰ ਆਪਣੇ ਆਪ ਨੂੰ ਵੇਖਣਾ ਤੇ ਆਪਣੇ ਆਪ ਨੂੰ ਸਮਝਣਾ, ਇਹਦੀ ਬਹੁਤ ਲੋੜ ਆ ਐਜ਼ ਮਦਰਸ। ਕਿਉਂਕਿ ਜਦੋਂ ਅਸੀਂ ਮਦਰ ਬਣਦੇ ਹਾਂ, ਵਿਮਨ ਜਦੋਂ ਕਨਸੀਵ ਕਰਦੀਆਂ ਤੇ ਉਸ ਤੋਂ ਬਾਅਦ ਚੋਂ ਪ੍ਰੈਗਨੈਂਸੀ ਦਾ ਟਾਈਮ ਪੀਰੀਅਡ ਹੁੰਦਾ, ਫਿਰ ਅਸੀਂ ਬੱਚੇ ਨੂੰ ਬਰਥ ਦਿੰਦੇ ਹਾਂ, ਤਾਂ ਆਟੋਮੈਟਿਕਲੀ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਆ, ਹਾਰਮੋਨਲ ਚੇਂਜਸ ਆਉਂਦੀਆਂ, ਫਿਜ਼ੀਕਲ ਚੇਂਜਸ ਆਉਂਦੀਆਂ ਤੇ ਸਾਡੀ ਜਿਹੜੀ ਦਿੱਖ ਹੈ ਉਹ ਕੰਪਲੀਟਲੀ ਚੇਂਜ ਹੋ ਜਾਂਦੀ ਹੈ। ਤੇ ਸਾਨੂੰ ਐਜ਼ ਏ ਮਦਰਸ, ਮਤਲਬ ਅਸੀਂ ਇਸ ਚੀਜ਼ ਵਾਸਤੇ ਇੰਨੇ ਪ੍ਰਪੇਅਰਡ ਨਹੀਂ ਹੁੰਦੇ, ਨਾ ਹੀ ਅਸੀਂ ਇਹਨਾਂ ਚੀਜ਼ਾਂ ਬਾਰੇ ਖੁੱਲ੍ਹ ਕੇ ਗੱਲ ਕਰਦੇ ਹਾਂ।
ਤੇ ਇੱਕ ਜਿਹੜੀ ਸਾਡੀ ਖੂਬਸੂਰਤੀ ਦੀ ਡੈਫੀਨੇਸ਼ਨ ਹੈ, ਉਹ ਬੜੀ ਅਜੀਬੋ-ਗਰੀਬ ਹੈ ਕਿ ਅਸੀਂ ਇੱਕ ਖੂਬਸੂਰਤੀ ਦਾ ਵੀ ਸਾਂਚਾ ਬਣਾਇਆ ਹੋਇਆ ਕਿ ਕੋਈ ਇਹਦੇ 'ਚ ਫਿੱਟ ਹੁੰਦਾ ਤਾਂ ਉਹ ਖੂਬਸੂਰਤ ਹੈ ਤੇ ਜੇ ਨਹੀਂ ਹੁੰਦਾ ਤਾਂ ਉਹ ਖੂਬਸੂਰਤ ਨਹੀਂ ਹੈ। ਤੇ ਅਸੀਂ ਉਸ ਟਾਈਮ ਦੇ ਉੱਪਰ ਇੰਨੀਆਂ ਹਾਰਮੋਨਲ ਚੇਂਜਸ ਦੇ ਵਿੱਚੋਂ ਲੰਘਦੇ ਹੋਏ ਤੇ ਫਿਰ ਛੇਤੀ weight lose ਦੇ ਚੱਕਰ ਦੇ ਵਿੱਚ ਵੀ ਮੈਂ ਬਹੁਤ ਮਾਵਾਂ ਪੈਂਦੀਆਂ ਦੇਖੀਆਂ। ਤੇ ਆਪਣਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਚੰਗੀ ਚੰਗੀ ਖੁਰਾਕ ਖਾਓ ਤੇ ਚੰਗੀ ਮੈਂਟਲ ਹੈਲਥ ਹੋਣੀ ਉਦੋਂ ਬਹੁਤ ਜ਼ਰੂਰੀ ਆ। ਤੇ ਸਪੈਸ਼ਲੀ ਜਿਹੜਾ ਉਦੋਂ ਵਾਲਾ ਟਾਈਮ ਆ ਨਾ, ਜੇ ਅਸੀਂ ਉਦੋਂ ਕੁਛ ਇੱਦਾਂ ਦਾ ਕਰੀਏ ਜਿਹੜਾ ਸਾਡੀ ਰੂਹ ਨੂੰ ਖੁਸ਼ੀ ਦਿੰਦਾ ਹੋਵੇ, ਕਿ ਅਸੀਂ ਜੇ ਕੁਛ ਕਿਸੇ ਨੂੰ ਜਿਹੜੀਆਂ ਆਪਾਂ ਐਕਟੀਵਿਟੀਜ਼ ਦੀ ਪਹਿਲਾਂ ਗੱਲ ਕੀਤੀ ਆ, ਪੜ੍ਹਨਾ, ਲਿਖਣਾ, ਗਾਉਣਾ, ਜੋ ਵੀ ਹੈ, ਜੇ ਅਸੀਂ ਉਦੋਂ ਸਪੈਸ਼ਲ ਉਸ ਟਾਈਮ 'ਤੇ ਆਪਣੇ ਲਈ ਟਾਈਮ ਕੱਢੀਏ ਤੇ ਉਹ ਬਹੁਤ ਰਿਲੈਕਸਿੰਗ ਹੋ ਸਕਦਾ। ਤੇ ਬਾਕੀ ਆਲੇ ਦੁਆਲੇ ਦੇ ਵਿੱਚ ਸਾਡੀਆਂ ਫੈਮਲੀਜ਼ ਨੂੰ ਵੀ ਬਹੁਤ ਐਜੂਕੇਸ਼ਨ ਦੀ ਲੋੜ ਹੈ ਕਿ ਉਦੋਂ ਉਸ ਟਾਈਮ 'ਤੇ ਇੱਕ ਮਦਰ ਨੂੰ ਅਸੀਂ ਕਿਵੇਂ ਸਪੋਰਟ ਕਰਨੀ ਆ, ਕਿਉਂਕਿ ਉਦੋਂ ਸਾਡਾ ਆਪਣੇ ਆਪ 'ਚ ਖਿਆਲ ਰਹਿੰਦਾ ਹੀ ਨਹੀਂ ਗਾ। ਬੱਚੇ ਦੇ ਸੌਣ 'ਤੇ, ਖਾਣ ਪੀਣ 'ਤੇ ਸਾਡੀ ਸਾਰੀ ਜਿਹੜੀ ਤਾਕਤ ਲੱਗ ਜਾਂਦੀ ਆ, ਹੈ ਨਾ, ਤੇ ਉਹ ਕੁਦਰਤੀ ਸਾਨੂੰ ਆਪਣਾ ਖਿਆਲ ਨਹੀਂ ਰਹਿੰਦਾ ਉਸ ਟਾਈਮ 'ਤੇ। ਜਿਹੜੀ ਪਰਿਵਾਰ ਦੀ ਹੈਲਪ ਆ, ਉਹ ਬਹੁਤ ਇੰਪੋਰਟੈਂਸ ਰੱਖਦੀ ਆ। ਤੇ ਜਿਵੇਂ ਜਿਵੇਂ ਬੱਚੇ ਵੱਡੇ ਹੋ ਰਹੇ ਹੁੰਦੇ ਆ, ਉਹ ਜਿਹੜੇ ਪਹਿਲੇ ਦੋ ਤਿੰਨ ਸਾਲ ਬੱਚੇ ਟੋਟਲੀ ਸਾਡੇ 'ਤੇ ਡਿਪੈਂਡੈਂਟ ਹੁੰਦੇ ਆ, ਉਦੋਂ ਇੱਕ ਮਦਰ ਨੂੰ ਇਹ ਲੱਗ ਰਿਹਾ ਹੁੰਦਾ ਕਿ ਮੈਂ ਇੱਥੇ ਖੜ੍ਹ ਗਈ ਹਾਂ, ਮੈਂ ਇੱਥੇ ਰੁਕ ਗਈ ਹਾਂ ਤੇ ਬਾਕੀ ਸਾਰੇ ਬਹੁਤ ਅੱਗੇ ਜਾ ਚੁੱਕੇ ਆ। ਤੇ ਜਿਹੜੀ ਇਹ ਇੱਕ ਸਟੈਗਨੈਂਟ ਸਟੇਜ ਹੁੰਦੀ ਆ, ਕਿਉਂਕਿ ਬਹੁਤ ਕੁਛ ਜੋ ਅਸੀਂ ਪਹਿਲਾਂ ਕਰ ਰਹੇ ਹੁੰਦੇ ਆ ਉਹ ਕੁਦਰਤੀ ਸਾਡੇ ਕੋਲੋਂ ਨਹੀਂ ਕਰਿਆ ਜਾ ਰਿਹਾ ਹੁੰਦਾ। ਤੇ ਇਸ ਟਾਈਮ 'ਤੇ ਜੇਕਰ ਅਸੀਂ ਬਣਾ ਲਈਏ ਪ੍ਰਾਇਓਰਿਟੀ, ਆਪਣੇ ਆਪ ਨੂੰ ਪ੍ਰਾਇਓਰਿਟੀ ਬਣਾਈਏ, ਆਪਣੇ ਆਪ ਲਈ ਟਾਈਮ ਕੱਢੀਏ, ਉਹ ਸਾਨੂੰ ਕਰਨਾ ਪੈਣਾ। ਤੇ ਉਹ ਪ੍ਰਾਇਓਰਿਟੀ ਕਿਵੇਂ ਬਣਨੀ ਆ? ਜਿਵੇਂ ਆਪਾਂ ਡਾਕਟਰ ਦੇ ਨਾਲ ਅਪੁਆਇੰਟਮੈਂਟ ਬਣਾਉਂਦੇ ਹਾਂ ਤੇ ਜਿਵੇਂ ਆਪਾਂ ਉਹ ਗੱਲ ਕੀਤੀ ਸੀਗੀ, ਤੇ ਉਹ ਸਾਨੂੰ ਇਸ ਕਰਕੇ ਬਣਾਉਣਾ ਪੈਣਾ। ਤੇ ਆਪਣੇ ਆਪ ਨਾਲ ਜਿਹੜਾ ਹੈਗਾ ਟਾਈਮ ਸਾਨੂੰ ਸਪੈਂਡ ਕਰਨਾ ਪੈਣਾ ਕਿ ਜਿਹੜੀਆਂ ਚੀਜ਼ਾਂ ਸਾਨੂੰ ਖੁਸ਼ੀ ਦਿੰਦੀਆਂ, ਅਸੀਂ ਉਹਦੇ ਲਈ ਵੀ ਟਾਈਮ ਕੱਢੀਏ। ਤੇ ਜਦੋਂ ਅਸੀਂ ਆਪ ਅੰਦਰੋਂ ਭਰੇ ਹੋਏ ਹੈਗੇ ਆ, ਮੇਰੇ ਕੋਲੇ ਮੈਂ ਰਿਲੈਕਸ ਹਾਂ, ਜਦੋਂ ਮੈਂ ਖੁਸ਼ ਹਾਂ, ਜਦੋਂ ਮੈਨੂੰ ਜਦੋਂ ਮੈਨੂੰ ਅੰਦਰੋਂ ਐਕਸਾਈਟਮੈਂਟ ਆ, ਮੈਨੂੰ ਆਪਣੀ ਲਾਈਫ ਦੇ ਬਾਰੇ ਦੇ ਵਿੱਚ ਮੈਂ ਐਕਸਾਈਟਿਡ ਆ ਕਿ ਹਾਂ, ਮੇਰੀ ਜ਼ਿੰਦਗੀ 'ਚ ਮੈਂ ਆਹ ਕਰ ਰਹੀ ਹਾਂ ਜਾਂ ਮੈਂ ਅੱਗੇ ਵਧ ਰਹੀ ਹਾਂ, ਚਾਹੇ ਉਹ being a mother, just being a housewife, ਚਾਹੇ ਉਹੀ ਹੋਵੇ। ਸੋ ਉਹ ਇਹ ਹੈ ਕਿ ਮੈਨੂੰ ਕਲੀਅਰ ਹੋਵੇ ਕਿ ਮੈਨੂੰ ਖੁਸ਼ੀ ਕਿੱਥੋਂ ਮਿਲ ਰਹੀ ਆ। ਤੇ ਜਦੋਂ ਅਸੀਂ ਅੰਦਰੋਂ ਭਰੇ ਹੋਏ ਹੁੰਦੇ ਆ, ਸਾਡੇ ਕੋਲ ਪਿਆਰ ਹੁੰਦਾ, ਫਿਰ ਅਸੀਂ ਬੱਚਿਆਂ ਨੂੰ ਵੀ ਪਿਆਰ ਦੇ ਸਕਦੇ ਹਾਂ, ਅਸੀਂ ਆਪਣੇ ਪਰਿਵਾਰ ਦਾ ਖਿਆਲ ਬਹੁਤ ਵਧੀਆ ਰੱਖ ਸਕਦੇ ਹਾਂ। ਤੇ ਕਿਉਂਕਿ ਜੇ ਅਸੀਂ ਖਾਲੀ ਹੋਵਾਂਗੇ, ਮੇਰੇ ਕੋਲ ਹੀ ਕੁਛ ਨਹੀਂ ਹੈ, ਤੇ ਫਿਰ ਅਸੀਂ ਮੰਗਤੇ ਬਣ ਜਾਂਦੇ ਹਾਂ। ਅਸੀਂ ਦੂਜਿਆਂ ਤੋਂ ਐਕਸਪੈਕਟ ਕਰਦੇ ਹਾਂ ਕਿ ਮਤਲਬ ਮੈਨੂੰ ਆਹ ਸਾਰਾ ਕੁਝ ਮਿਲੇ। ਤੇ being a mother, being a uh, women, when we are giving, when we are fulfilled, when we are